ਦੇ ਵਿੱਚ ਅਸੀਂ ਸਰਦਾਰ ਗੁਰਦੇਵ ਸਿੰਘ ਦੇਵ ਮਾਨ, ਐਮਐਲਏ ਵਿਧਾਨ ਸਭਾ ਹਲਕਾ ਨਾਭਾ, ਉਹਨਾਂ ਦੇ ਨਾਲ ਜੋ ਉਦਘਾਟਨੀ ਸਮਾਗਮ ਚੱਲ ਰਹੇ ਨੇ, ਇਸੇ ਤਹਿਤ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਕਨਸੂਹਾ ਖੁਰਦ ਦੇ
ਸਾਡੇ ਅੱਜ ਕਨਸੂਹਾ ਖੁਰਦ ਵਿਖੇ ਉਦਘਾਟਨੀ ਸਮਾਗਮ। ਦੁਬਾਰਾ ਮੈਂ ਸਾਰੀ ਆਏ ਸਾਡੇ ਪਤਵੰਤਿਆਂ ਦਾ, ਸਾਡੇ ਇਲਾਕੇ ਦੀਆਂ ਸਰਪੰਚਾਂ, ਪੰਚਾਇਤਾਂ ਦਾ ਜੋ ਨਿੱਘਾ ਸਵਾਗਤ ਕਰਨਾ। ਧੰਨਵਾਦ ਜੀ।
ਪਰ ਜਦੋਂ ਦਾ ਸਰਕਾਰ ਦੇ ਵਿੱਚ ਬਦਲਾਅ ਆਇਆ, ਮੈਂ ਐਮਐਲਏ ਬਣਿਆ, ਮੇਰਾ ਛੋਟਾ ਵੀਰ ਸਰਪੰਚ ਬਣਿਆ, ਪੰਚਾਇਤ ਬਹੁਤ ਸ਼ਾਨਦਾਰ ਕੰਮ ਕਰ ਰਹੀ ਹੈ, ਸਰਕਾਰ ਬਹੁਤ ਸ਼ਾਨਦਾਰ ਕੰਮ ਕਰ ਰਹੀ ਹੈ।
ਹਲਕੇ ਦੇ ਵਿਧਾਇਕ ਗੁਰਦੇਵ ਸਿੰਘ ਜੀ ਦੇਵ ਮਾਨ, ਉਹਨਾਂ ਦੇ ਨਾਲ ਆਈ ਸਮੁੱਚੀ ਟੀਮ ਤੇ ਇਸ ਇਲਾਕੇ ਚੋਂ ਆਏ ਸਾਡੇ ਸਰਪੰਚ, ਤਾਂ ਅਸੀਂ ਆਪਣੇ ਬੱਚੇ ਵੀ ਇਹਨਾਂ ਸਕੂਲਾਂ 'ਚ ਲੈ ਕੇ ਆਈਏ। ਇਸ ਸਕੂਲ ਦੇ ਵਿੱਚ ਭਾਵੇਂ ਕਿ ਪਹਿਲਾਂ ਇੱਕ ਸਟਾਫ ਮੈਂਬਰ ਦੀ ਕਮੀ ਸੀ, ਉਹ ਵੀ ਸਾਡੇ ਕੋਲ ਪੂਰੀ ਹੋ ਗਈ ਹੈ। ਸਕੂਲ ਦੇ ਚਾਹੇ ਪ੍ਰਾਇਮਰੀ ਦੇ ਸਾਰੇ ਸਕੂਲਾਂ 'ਚ ਪਿਛਲੇ ਤਿੰਨ ਸਾਲ ਤੋਂ ਬਹੁਤ ਜ਼ਿਆਦਾ ਜਿਹੜਾ ਕੰਮ ਅਸੀਂ ਜਿਹੜਾ ਕਰ ਕਰ ਰਹੇ ਹਾਂ ਤੇ ਕਈ ਸਕੂਲਾਂ 'ਚ ਜੇ ਚੱਲ ਰਿਹਾ ਤੇ ਦੁਆਲੇ ਤੇ ਇਹਦੇ ਨਾਲ ਹੀ ਇੱਕ ਟਰੈਕ ਦੇ ਲਈ ਇੱਕ ਲੱਖ ਸੱਠ ਹਜ਼ਾਰ ਰੁਪਏ ਸਕੂਲ ਨੂੰ ਆਇਆ, ਉਹਦੇ ਉਦਘਾਟਨ ਦੇ ਲਈ ਅੱਜ ਦੇ ਸਮਾ
ਉਹ ਬੱਚੇ ਅੱਠਵੀਂ ਤੱਕ ਆਰਾਮ ਨਾਲ ਆਉਂਦੇ ਸੀ, ਉਹਨਾਂ ਨੂੰ ਪਤਾ ਕਿਹੜਾ ਫੇਲ ਕਰਨਾ ਹੈ। ਅੱਠਵੀਂ ਤੋਂ ਬਾਅਦ ਪੜ੍ਹਨ ਨੂੰ ਜੀ ਨਹੀਂ ਸੀ ਕਰਦਾ, ਚਲੋ ਜੀ ਫਿਰ ਨਿਬੜ ਲਿਆ ਕੰਮ। ਪਰ ਅਸੀਂ ਹੁਣ ਪਹਿਲੀ ਕਲਾਸ ਉੱਨੀ ਸੌ ਬਿਆਸੀ ਤੋਂ ਬਾਅਦ ਤਰਤਾਲੀ ਸਾਲ ਲੰਘ ਗਏ, ਦੋ ਹਜ਼ਾਰ ਪੱਚੀ ਆ ਗਿਆ। ਕੱਲ੍ਹ ਮੈਂ ਉਦਘਾਟਨ ਕਰਕੇ ਆਇਆ, ਸਾਡਾ ਕਿਸੇ ਨੇ ਇੱਕ ਇੱਟ ਨਹੀਂ ਲਾਈ।
ਮੈਂ ਕਰਦਾ। ਇਹ ਗਾਣੇ ਲਾਉ ਫਿਰ ਇੰਸਟਾਗ੍ਰਾਮ ਤੇ। ਇੱਧਰ ਦੇਖੋ ਬਈ।
ਉਹ ਬਾਪੂ ਨੇ ਆਇਆ ਇੰਗਲਿਸ਼ ਬੋਲਣ ਵਾਲਾ।
ਹੋ ਗਿਆ ਬਾਜੀ, ਹੋ ਗਿਆ ਬਾਜੀ।
ਪੰਜਾਬ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਲਗਾਤਾਰ ਜਿਹੜੀ ਹੈ ਜੀ ਬੜੀ ਚੜ੍ਹਦੀ ਕਲਾ ਦੇ ਵਿੱਚ। ਅੱਜ ਵਿਧਾਨ ਸਭਾ ਨਾਭਾ ਦੇ ਪਿੰਡ ਕਨਸੂਹਾ ਖੁਰਦ ਦੇ ਵਿੱਚ ਪਹੁੰਚੇ। ਮੇਰੇ ਨਾਲ ਸਰਪੰਚ ਸਾਹਿਬ ਸੱਤੀ ਜੀ ਖੜੇ ਨੇ, ਸਾਰੇ ਪੰਚਾਇਤ ਮੈਂਬਰ, ਸਾਡੇ ਵੀਡੀਓ ਮੈਡਮ ਬਲਜੀਤ ਕੌਰ ਜੀ ਔਰ ਸਾਡੇ ਜਗਜੀਤ ਸਿੰਘ ਜੀ ਜਿਹੜੇ ਸਿੱਖਿਆ ਅਫਸਰ ਨੇ, ਸਾਡੇ ਰਾਮ ਕ੍ਰਿਸ਼ਨ ਜੀ ਜਿਹੜੇ ਇੰਚਾਰਜ ਨੇ ਵਿਧਾਨ ਸਭਾ ਨਾਭਾ ਦੇ। ਸਾਡੀ ਸਾਰੀ ਟੀਮ ਆਈ ਹੈ ਸਿੱਖਿਆ ਵਾਲੀ ਤੇ ਉਦਘਾਟਨ ਕੀਤੇ ਗਏ ਹੈ ਜੀ ਤਕਰੀਬਨ ਪੰਜ ਲੱਖ ਸੱਠ ਹਜ਼ਾਰ ਰੁਪਏ ਦਾ ਅੱਜ ਉਦਘਾਟਨ ਕੀਤਾ ਜੀ। ਚਾਰ ਦੀਵਾਰੀ ਤੇ ਇੱਕ ਟਰੈਕ ਬਣਿਆ ਜੀ ਤੇ ਸਕੂਲ ਦੇ ਵਿੱਚ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਪੰਜ ਪੰਜ ਲੱਖ ਦੇ ਦੋ ਉਦਘਾਟਨ ਨੇ ਜੀ, ਇੱਕ ਤਾਂ ਹੱਡਾ ਰੋੜੀ ਦਾ ਜੀ ਔਰ ਇੱਕ ਸੀਵਰੇਜ ਦਾ ਜੀ, ਉਹਦੇ ਪੰਜ ਪੰਜ ਲੱਖ ਰੁਪਏ ਦੇ ਦੋ ਉਦਘਾਟਨ ਨੇ ਜੀ, ਉਹ ਹੁਣ ਵੱਖਰੇ ਕਰਨੇ ਨੇ। ਸੋ ਲਗਾਤਾਰ ਜਿਹੜੀ ਹੈ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਰੰਗ ਦਿਖਾ ਰਹੀ ਹੈ। ਸਰਕਾਰੀ ਸਕੂਲਾਂ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਲਗਾਤਾਰ ਐਡਮਿਸ਼ਨਾਂ ਵੱਧ ਰਹੀਆਂ ਨੇ। ਜਿਵੇਂ ਮੈਂ ਕਨਸੂਹਾ ਖੁਰਦ ਸਕੂਲ ਦੀ ਗੱਲ ਕਰਾਂ, ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਤੋਂ ਤਿੰਨ ਸਾਲ ਪਹਿਲਾਂ ਇੱਥੇ ਮੱਛੀਆਂ ਰਹਿੰਦੀਆਂ ਸੀਗੀਆਂ ਜੀ, ਪਾਣੀ ਦਾ ਛੱਪੜ ਸੀਗਾ ਇਹ ਸਕੂਲ ਦੇ ਵਿੱਚ ਕੁਛ ਨਹੀਂ ਸੀਗਾ ਜੀ। ਫਿਰ ਹੌਲੀ ਹੌਲੀ ਦੁਬਾਰਾ ਸ਼ੁਰੂ ਕੀਤਾ ਤਾਂ ਇਹਦੇ ਵਿੱਚ ਪੰਜ ਸਟੂਡੈਂਟ ਸੀਗੇ ਸਿਰਫ, ਤੇ ਅੱਜ ਇਸੇ ਸਕੂਲ ਦੇ ਵਿੱਚ ਚਾਲੀ ਪੰਜਾਹ ਸਟੂਡੈਂਟ ਜਿਹੜੇ ਆਏ ਆ ਇਸ ਸਾਲ ਦੇ ਇਕੱਲੇ ਦੇ ਵਿੱਚ। ਅਗਲੇ ਸਾਲ ਹੋਰ ਵਧਣਗੇ ਜੀ। ਸਕੂਲ ਦੇ ਵਿੱਚ ਗ੍ਰਾਂਟ ਆ ਗਈ ਆ, ਭਰਤ ਪਾਇਆ ਗਿਆ, ਸਕੂਲ ਉੱਚਾ ਕਰ ਦਿੱਤਾ ਗਿਆ, ਟੀਚਰ ਸਾਹਿਬਾਨ ਦੀ ਕਮੀ ਸੀ ਉਹ ਪੂਰੀ ਕਰ ਦਿੱਤੀ ਗਈ ਹੈ। ਇਹ ਬੈਕਬੋਨ ਨੇ ਸਾਡੇ ਸਮਾਜ ਨੂੰ ਅੱਗੇ ਵਧਾਉਣ ਵਾਸਤੇ। ਸਿੱਖਿਆ ਜਿਹੜੀ ਹੈ ਨਾ, ਇਹ ਬਹੁਤ ਵੱਡਾ ਕੰਮ ਜਿਹੜਾ ਕਰਦੀ ਹੈ। ਇਹ ਅੰਧ ਵਿਸ਼ਵਾਸ ਤੋਂ ਕੱਢਦੀ ਹੈ, ਸੱਚ ਤੋਂ ਝੂਠ ਦਾ ਪਰਦਾ ਚੱਕਦੀ ਹੈ ਔਰ ਤੁਹਾਨੂੰ ਕੋਈ ਮਿਸਗਾਈਡ ਕਰਦਾ ਉਹਦੇ ਤੋਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਕੌਣ ਤੁਹਾਨੂੰ ਕੀ ਕਹਿਣਾ ਚਾਹੁੰਦਾ। ਔਰ ਸਿੱਖਿਆ ਜਿਹੜੀ ਹੈ, ਭੀਮ ਰਾਓ ਅੰਬੇਦਕਰ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਸਿੱਖਿਆ ਜਿਹੜੀ ਆ ਇੱਕ ਸ਼ੇਰਨੀ ਦਾ ਦੁੱਧ ਹੈ ਜੀ। ਇਹ ਸ਼ੇਰਨੀ ਦਾ ਦੁੱਧ ਜਿਹੜਾ ਵੀ ਪੀਊਗਾ ਸਿੱਖਿਆ ਕ੍ਰਾਂਤੀ ਦਾ, ਸਿੱਖਿਆ ਦਾ, ਉਹ ਦਹਾੜੂਗਾ ਜੀ ਔਰ ਉਹ ਪੱਕਾ ਉਹਦੀ ਇੱਜ਼ਤ ਮੁਕੱਰਰ ਹੈ। ਸੋ ਇਹ ਬਹੁਤ ਵੱਡਾ ਕੰਮ ਭਗਵੰਤ ਮਾਨ ਸਰਕਾਰ ਜਿਹੜਾ ਪੰਜਾਬ ਦੇ ਵਿੱਚ ਕਰ ਰਹੀ ਹੈ।
ਮੈਂ ਹਰਜੋਤ ਬੈਂਸ ਸਾਹਿਬ, ਸਾਡੇ ਸਿੱਖਿਆ ਮੰਤਰੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਅਰਵਿੰਦ ਕੇਜਰੀਵਾਲ ਸਾਹਿਬ, ਕਨਵੀਨਰ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਛੱਬੀ ਨਵੰਬਰ ਦੋ ਹਜ਼ਾਰ ਬਾਰਾਂ ਨੂੰ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ, ਜਿਹਦੇ ਕਰਕੇ ਅੱਜ ਪੰਜਾਬ ਦੇ ਵਿੱਚ ਇਹ ਗੱਲ ਇੱਥੇ ਤੱਕ ਪਹੁੰਚੀ ਆ। ਮਨੀਸ਼ ਸਿਸੋਦੀਆ ਜਿਹੜੇ ਅਬਜ਼ਰਵਰ ਨੇ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਔਰ ਇੱਥੋਂ ਦੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ, ਸਿੱਖਿਆ ਅਫਸਰ ਦਾ ਬਹੁਤ ਬਹੁਤ ਧੰਨਵਾਦ, ਨਗਰ ਦਾ ਬਹੁਤ ਬਹੁਤ ਧੰਨਵਾਦ। ਇੱਥੇ ਸਰਪੰਚ ਸਾਹਿਬ ਆਪਣੀ ਜੇਬ ਦੇ ਵਿੱਚੋਂ ਵੀ ਪੈਸੇ ਲਾ ਦਿੰਦੇ ਆ ਤੇ ਬਹੁਤ ਦਲੇਰ ਨੇ। ਵਿਧਾਨ ਸਭਾ ਨਾਭਾ ਦੇ ਵਿੱਚ ਸਭ ਤੋਂ ਵਧੀਆ ਪਿੰਡ ਮੇਰਾ ਖਿਆਲ ਤਰੱਕੀ ਅਗਰ ਕਰ ਰਿਹਾ ਤਾਂ ਕਨਸੂਹਾ ਖੁਰਦ ਆ, ਕਿਉਂਕਿ ਸਰਪੰਚ ਸਾਹਿਬ ਖੁਦ ਜਿਹੜੇ ਨੇ ਉਹ ਇਹ ਕੰਮ ਨੂੰ ਸੇਵਾ ਦੇ ਤੌਰ ਤੇ ਲੈ ਰਹੇ ਆ। ਤੇ ਅੱਜ ਇਹ ਸਿੱਖਿਆ ਕ੍ਰਾਂਤੀ ਦੇ ਮੌਕੇ ਸੁਰਿੰਦਰਪਾਲ ਸ਼ਰਮਾ ਜੀ, ਸਾਡੇ ਚੇਅਰਮੈਨ ਇੰਪਰੂਵਮੈਂਟ ਟਰਸਟ ਨਾਭਾ, ਅ, ਦੀਪਾ ਰਾਮਗੜ੍ਹ ਜੀ, ਚੇਅਰਮੈਨ ਮਾਰਕੀਟ ਕਮੇਟੀ ਪਾਸੋਂ ਮੇਰੇ ਨਾਲ ਪਹੁੰਚੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਹਲਕੇ ਦੇ ਕਿੰਨੇ ਕੁ ਸਕੂਲ ਕਵਰ ਕਰ ਚੁੱਕੇ, ਕਿੰਨੀ ਅਮਾਉਂਟ ਆ?
ਅ, ਦੋ ਸੌ ਨੌ ਟੋਟਲ ਸਕੂਲ ਨੇ, ਜਿਹਦੇ ਵਿੱਚ ਇੱਕ ਸੌ ਸਤਾਰਾਂ ਸਕੂਲਾਂ ਦਾ ਕੰਮ ਜਿਹੜਾ ਜੀ ਹੋ ਚੁੱਕਿਆ, ਬਾਕੀਆਂ ਦਾ ਕੰਮ ਹੋ ਰਿਹਾ। ਔਰ ਅੱਜ ਤਕਰੀਬਨ ਅੱਜ ਤੋਂ ਪਹਿਲਾਂ ਜਿਹੜੇ ਤਕਰੀਬਨ ਅਠਾਈ ਉਨੱਤੀ ਸਕੂਲਾਂ ਦਾ ਉਦਘਾਟਨ ਕਰ ਚੁੱਕੇ ਆ, ਉਹਦੇ ਵਿੱਚ ਚਾਰ ਕਰੋੜ ਦੇ ਆਸ-ਪਾਸ ਦੀ ਲਾਗਤ ਨਾਲ ਕੰਮ ਜਿਹੜੇ ਆ ਉਹ ਸਿਰੇ ਚੜ੍ਹ ਚੁੱਕੇ ਆ।
ਪਿੰਡਾਂ ਦੀ ਡਿਵੈਲਪਮੈਂਟ ਵਾਸਤੇ, ਪਿੰਡ ਦੀ ਡਿਵੈਲਪਮੈਂਟ।
ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਅਸੀਂ ਜੀ ਜਿਹੜੇ ਆ ਥਾਪਰ ਮਾਡਲ ਦਾ ਉਹ ਤਿਆਰ ਕਰ ਰਹੇ ਹਾਂ। ਡਿਜ਼ਾਈਨ ਜਿਹੜੇ ਆ ਜੀ ਫਾਈਨਲ ਹੋਏ ਹੋਏ ਨੇ ਸਾਰੇ ਪਿੰਡਾਂ ਦੇ ਵਿੱਚ। ਇਸ ਤੋਂ ਪਹਿਲਾਂ ਮੈਂ ਮਟੋਰਡੇ ਵੀ ਹੋ ਕੇ ਆਇਆ, ਮੈਂ ਸਹੌਲੀ ਵੀ ਹੋ ਕੇ ਆਇਆ, ਉੱਥੇ ਵੀ ਉਦਘਾਟਨ ਕਰਕੇ ਆਇਆ। ਔਰ ਪਿੰਡਾਂ ਦੇ ਵਿੱਚ ਖੇਡ ਗਰਾਊਂਡ, ਪਿੰਡਾਂ ਦੇ ਵਿੱਚ ਅ, ਅਲੱਗ-ਅਲੱਗ ਜਿਹੜੇ ਸਕੂਲ ਨੇ, ਚਾਹੇ ਉਹ ਪ੍ਰਾਇਮਰੀ ਹੈ, ਮਿਡਲ ਹੈ, ਹਾਈ ਹੈ, ਸੈਕੰਡਰੀ ਹੈ, ਉਹ ਸਕੂਲਾਂ ਲਈ ਗ੍ਰਾਂਟਾਂ, ਔਰ ਪਿੰਡਾਂ ਦੇ ਵਿੱਚ ਹੱਡਾ ਰੋੜੀ ਦੇ ਪੈਸੇ, ਪਿੰਡਾਂ ਦੇ ਵਿੱਚ ਜਿਹੜੀਆਂ ਫਿਰਨੀਆਂ ਦੇ ਕੋਈ ਲੱਗਣ ਵਾਲੇ ਲੋਕ ਟਾਇਲ ਆ ਉਹਦੇ ਪੈਸੇ, ਸੀਵਰੇਜ ਦਾ ਅਸੀਂ ਬਹੁਤ ਵੱਡਾ ਪਲਾਨ ਅਸੀਂ ਤਿਆਰ ਕਰ ਲਿਆ, ਖੇਡ ਗਰਾਊਂਡਾਂ ਦਾ ਬਹੁਤ ਵੱਡਾ ਪਲਾਨ ਤਿਆਰ ਕਰ ਲਿਆ। ਔਰ ਮੁੱਖ ਮੰਤਰੀ ਸਾਹਿਬ ਐਡੇ ਸੁਹਿਰਦ ਨੇ ਪੰਜਾਬ ਨੂੰ ਲੈ ਕੇ ਕਿ ਸਰਪੰਚਾਂ ਨੂੰ ਦੋ ਦੋ ਹਜ਼ਾਰ ਰੁਪਏ ਤਨਖਾਹ ਜਿਹੜੀ ਹੈ ਉਹ ਕਿਹਾ ਕਿ ਜਿੱਦਣ ਤੋਂ ਬਣੇ ਨੇ ਉਹਨਾਂ ਨੂੰ ਤਨਖਾਹ ਮਿਲੂਗੀ। ਇੱਕ ਨਵੀਂ ਜਿਹੜੀ ਹੈ ਜਾਨ ਜਿਹੜੀ ਹੈ ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਫੂਕ ਰਹੇ ਆ ਤਾਂ ਕਿ ਪੰਜਾਬ ਜਿਹੜਾ ਉਹ ਰੰਗਲਾ ਪੰਜਾਬ ਬਣ ਸਕੇ।
ਜੀ ਮੇਰਾ ਪਿੰਡ ਕਨਸੂਹਾ ਖੁਰਦ, ਮੈਂ ਸਰਪੰਚ ਹਾਂ। ਮੈਨੂੰ ਪਿੰਡ ਵਾਸੀਆਂ ਨੇ ਸੰਮਤੀ ਦੇ ਨਾਲ ਸਰਪੰਚ ਚੁਣਿਆ ਸੀ ਜੀ। ਜਦੋਂ ਅਸੀਂ ਸਰਪੰਚ ਚੁਣਿਆ, ਉਦੋਂ ਦੀ ਅਸੀਂ ਲਗਾਤਾਰ ਸਾਡੀ ਪੂਰੀ ਪੰਚਾਇਤ ਸੇਵਾ 'ਚ ਲੱਗੀ ਹੋਈ ਆ। ਇਹ ਆ ਜਿਹੜਾ ਸਾਡਾ ਸਕੂਲ 'ਚ ਅੱਜ ਉਦਘਾਟਨ ਕਰਿਆ ਨਾ, ਇਹਦੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਜੀ, ਢਾਈ ਕੁ ਸਾਲ ਪਹਿਲਾਂ ਹਾਲ ਇੰਨੇ ਕੁ ਮਾੜੇ ਤੇ ਜੀ, ਤੁਹਾਨੂੰ ਮੈਂ ਫੋਟੋਆਂ ਵੀ ਭੇਜ ਦੂੰਗਾ ਵੀ ਉਰੇ ਮੱਸੀਆਂ ਫਿਰਦੀਆਂ ਹੁੰਦੀਆਂ ਨੇ, ਬੱਚੇ ਨਹੀਂ ਤੇ ਜੀ, ਮੱਸੀਆਂ ਫਿਰਦੀਆਂ ਤੀਆਂ। ਸਾਡੇ ਪਿੰਡ ਦੇ ਲੋਕਾਂ ਨੇ ਸਰਕਾਰੀ ਦਰਬਾਰੇ ਪਹਿਲਾਂ ਗੱਲਾਂ ਕਰੀਆਂ, ਪੰਚਾਂ ਸਰਪੰਚਾਂ ਨਾਲ ਵੀ ਕਰੀਆਂ, ਕਿਸੇ ਨੇ ਬਾਂਹ ਨਹੀਂ ਫੜੀ। ਇੰਨਾ ਕੁ ਬੁਰਾ ਹਾਲ ਹੋ ਗਿਆ ਵੀ ਬੱਚੇ ਲੋਕਾਂ ਨੇ ਹਟਾ ਲਏ ਸਕੂਲ ਦੇ ਵਿੱਚ। ਜਦੋਂ ਮੈਂ ਸਰਪੰਚ ਬਣਿਆ, ਮੈਂ ਜਿੱਦੇ ਸਰਪੰਚ ਮੈਨੂੰ ਸੰਮਤੀ ਨਾਲ ਚੁਣਿਆ ਨਾ, ਉੱਦੇ ਮੇਰਾ ਪਹਿਲੇ ਦਿਨ ਇਹੀ ਸੁਪਨਾ ਸੀ ਵੀ ਆਪਾਂ ਆਪਣਾ ਦੁਬਾਰੇ ਸਕੂਲ ਚਾਲੂ ਕਰਨਾ। ਮੈਂ ਐਮ ਐਲ ਏ ਸਾਹਿਬ ਨਾਲ ਗੱਲ ਕਰੀ, ਉਹਨਾਂ ਨੇ ਵੀ ਗਰੰਟਾਂ ਪੂਰੀਆਂ ਦਿਲ ਖੋਲ੍ਹ ਕੇ ਦਿੱਤੀਆਂ ਨੇ ਤੇ ਅੱਜ ਤੁਹਾਨੇ ਦੇਖਿਆ ਹੀ ਹੈ ਜੀ, ਸਾਡੇ ਸਕੂਲ 'ਚ ਪੈਂਤੀ ਚਾਲੀ ਬੱਚੇ ਹੋ ਗਏ ਜੀ, ਜਿੱਥੇ ਪੰਜ ਬੱਚੇ ਪੜ੍ਹਦੇ ਤੇ। ਬਾਕੀ ਸਕੂਲ ਤੁਹਾਨੇ ਦੇਖਿਆ ਸਾਡਾ ਜੀ, ਬਾਕੀ ਪਿੰਡ ਦਾ ਸਹਿਯੋਗ ਦੇਖਿਆ ਤੁਹਾਨੇ, ਸਾਰੇ ਪਿੰਡ ਦਾ ਸਹਿਯੋਗ ਆ ਜੀ। ਹੁਣ ਸਕੂਲ ਸਾਡਾ ਪੂਰਾ ਵਧੀਆ, ਇੱਦੋਂ ਵੀ ਵਧੀਆ ਬਣਵਾਵਾਂਗੇ ਸਕੂਲ।
ਸਕੂਲ ਤੇ ਕਿੰਨੇ ਲੱਗੇ ਤੇ ਪਿੰਡ ਤੇ ਕਿੰਨੇ ਪੈਸੇ ਲੱਗੇ?
ਸਕੂਲ ਤੇ ਜੀ ਚਾਰ ਲੱਖ ਰੁਪਇਆ ਚਾਰ ਦੀਵਾਰੀ ਤੇ ਲੱਗ ਗਿਆ ਜੀ, ਇੱਕ ਲੱਖ ਸੱਠ ਹਜ਼ਾਰ ਦਾ ਹੀ ਟਰੈਕ ਬਣਾ ਕੇ ਦਿੱਤਾ ਜੀ, ਤੇ ਪਿੰਡ ਤੇ ਇੱਕ ਪੰਜ ਲੱਖ ਰੁਪਇਆ ਸੀਵਰੇਜ ਦਾ ਉਦਘਾਟਨ ਜੀ ਅੱਜ, ਤੇ ਪੰਜ ਲੱਖ ਰੁਪਇਆ ਸਾਡਾ ਪੰਤਾਲੀ ਸਾਲ ਤੋਂ ਉਲਝਿਆ ਵਾ ਮਸਲਾ ਸੀ ਹੱਡਾ ਰੋੜੀ ਦੀ ਚਾਰ ਦੀਵਾਰੀ ਦਾ, ਜਿੱਥੇ ਬੱਚਿਆਂ ਨੂੰ ਕੁੱਤੇ ਪੈਂਦੇ ਸੀਗੇ ਤੇ ਆਲੇ ਦੁਆਲੇ ਦੀਆਂ ਫਸਲਾਂ ਖਰਾਬ ਕਰਦੇ ਸੀਗੇ ਕੁੱਤੇ, ਉਹ ਅਸੀਂ ਨੇ ਮੁਕੰਮਲ ਤਿਆਰ ਕਰਕੇ ਜੀ ਉਦਘਾਟਨ ਕਰਿਆ।
ਅੱਜ ਅਸੀਂ ਜਿਸ ਸਕੂਲ 'ਚ ਉਦਘਾਟਨ ਕੀਤਾ, ਸਰਕਾਰੀ ਐਲੀਮੈਂਟਰੀ ਸਕੂਲ ਕਨਸੂਹਾ ਖੁਰਦ, ਬਲਾਕ ਪਾਸੋਂ ਦੋ ਦਾ ਸਕੂਲ ਹੈ। ਇਹ ਸਕੂਲ ਦੇ ਵਿੱਚ ਇਹ ਸਮਾਂ ਸੀ ਕਿ ਇੱਥੇ ਨਾ ਬਰਸਾਤ ਦਾ ਪਾਣੀ ਇਕੱਠਾ ਹੋ ਕੇ ਨਾਲ ਦੇ ਟੋਬੇ 'ਚ ਮੱਛੀਆਂ ਆ ਜਾਂਦੀਆਂ ਸੀ।
ਤਾਂ ਪਰ ਇਸ ਨਗਰ ਦੀ ਜਿਹੜੀ ਪੰਚਾਇਤ ਚੁਣੀ ਆ, ਉਹਨੇ ਬੜਾ ਤਰੱਦਦ ਕਰਕੇ ਸਾਰੇ ਸਕੂਲ 'ਚ ਸੌ ਤੋਂ ਜ਼ਿਆਦਾ ਟਰਾਲੀ ਮਿੱਟੀ ਦੀ ਪਾਈ ਹੈ। ਵਿਭਾਗ ਵੱਲੋਂ ਇੱਥੇ ਚਾਰ ਲੱਖ ਦੀ ਗ੍ਰਾਂਟ ਦੇ ਕੇ ਜਿਹੜੀ ਚਾਰ ਦੀਵਾਰੀ ਦੀ ਰਿਪੇਅਰ ਸਾਰੇ ਦੀ ਕਰਾਈ ਹੈ। ਨਾਲ ਅਸੀਂ ਇੱਕ ਟਰੈਕ ਨਵਾਂ ਬਣਾਇਆ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਕੇ। ਤੇ ਇਸ ਸਕੂਲ ਲਈ ਹੋਰ ਵੀ ਅੱਗੇ ਪ੍ਰਪੋਜ਼ਲ ਹੈ ਜਿਹੜਾ ਇਹਨੂੰ ਬਿਹਤਰ ਬਣਾਉਣ ਦੇ ਲਈ ਤੇ ਚੰਗਾ ਬਣਾਉਣ ਦੇ ਲਈ, ਇਹ ਇੱਕ ਚੰਗਾ ਜਿਹੜਾ ਯਤਨ ਸਕੂਲ ਨੂੰ ਵਧੀਆ ਬਣਾਉਣ ਦੇ ਲਈ ਲਗਾਤਾਰ ਹੋ ਰਿਹਾ। ਅਸੀਂ ਮੇਰੇ ਬਲਾਕ ਦੇ ਵਿੱਚ ਜੇ ਮੈਂ ਨਜ਼ਰ ਮਾਰਾਂ ਤਾਂ ਕਰੋੜਾਂ ਰੁਪਏ ਦੇ ਜਿਹੜੀਆਂ ਗ੍ਰਾਂਟਾਂ ਆਈਆਂ ਨੇ, ਚਾਹੇ ਉਹ ਚਾਰ ਦੀਵਾਰੀ ਦੀ ਹੈ, ਬਾਥਰੂਮ ਦੀ ਹੈ, ਨਵੇਂ ਕਮਰਿਆਂ ਦੀ ਹੈ ਤੇ ਰਿਪੇਅਰ ਦੀ ਹੈ। ਜਿਹੜੇ ਵੀ ਜਿਹੜੇ ਸਕੂਲ ਨੂੰ ਸਮੱਸਿਆ ਸੀ, ਉਹਨੂੰ ਜਿਹੜਾ ਮੁੱਖ ਰੱਖ ਕੇ ਉਹਨੂੰ ਉਹ ਗ੍ਰਾਂਟ ਦਿੱਤੀ ਗਈ ਹੈ। ਤੇ ਮੈਨੂੰ ਇਹ ਲੱਗਦਾ ਕਿ ਬੜਾ ਸਕੂਲਾਂ ਦੇ ਵਿੱਚ ਜਿਹੜਾ ਕੰਮ ਹੋ ਰਿਹਾ, ਬਿਲਡਿੰਗ ਦਾ ਜਿੱਥੇ ਕੰਮ ਹੋ ਰਿਹਾ, ਨਾਲ ਸਕੂਲਾਂ ਨੂੰ ਬਿਹਤਰ ਬਣਾਉਣ ਦੇ ਲਈ, ਜਿਹਦੇ ਉਹਦੇ ਵਿੱਚ ਪੜ੍ਹਾਈ ਨੂੰ ਬਿਹਤਰ ਬਣਾਉਣ ਦੇ ਲਈ, ਖੇਡਾਂ ਨੂੰ ਬਿਹਤਰ ਬਣਾਉਣ ਦੇ ਲਈ ਵੀ ਕੰਮ ਹੋ ਰਿਹਾ। ਜਿਵੇਂ ਹਰ ਸਕੂਲ ਨਵੇਂ ਕਮਰੇ ਪਏ, ਉੱਥੇ ਪੈਨਲ ਲੱਗਿਆ, ਜਿਹੜੀ ਸਭ ਤੋਂ ਨਵੀਂ ਟੈਕਨੀਕ ਦੇ ਪੈਨਲ ਲੱਗ ਰਹੇ ਆ। ਤੇ ਐਵੇਂ ਹੀ ਜਿਹੜੇ ਹੋਰ ਬਹੁਤ ਸਾਰੀਆਂ ਬੱਚਿਆਂ ਦੀਆਂ ਸੁਵਿਧਾਵਾਂ ਨੇ, ਉਹਨੂੰ ਖਿਆਲ 'ਚ ਰੱਖਦੇ ਪ੍ਰੀ ਪ੍ਰਾਇਮਰੀ ਲਈ ਅਸੀਂ ਕੰਮ ਕਰ ਬਹੁਤ ਜ਼ਿਆਦਾ ਕੰਮ ਹੋ ਰਿਹਾ ਸਕੂਲਾਂ ਦੇ ਵਿੱਚ। ਤੇ ਇਸ ਲਈ ਮੈਂ ਤੁਹਾਡੇ ਮਾਧਿਅਮ ਜ਼ਰੀਏ ਮੈਂ ਬੇਨਤੀ ਕਰਦਾ ਕਿ ਸਾਡੇ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਮਾਪੇ ਵੱਧ ਤੋਂ ਵੱਧ ਦਾਖਲ ਕਰਵਾਉਣ। ਸਾਡੇ ਜਿਹੜੇ ਇਸ ਇਲਾਕੇ ਦੇ ਵਿੱਚ ਟੀਚਰਾਂ ਦੀ ਕੋਈ ਘਾਟ ਨਹੀਂ। ਟੀਚਰ ਕਈ ਥਾਵਾਂ ਤੇ ਬੱਚਿਆਂ ਦੀ ਗਿਣਤੀ ਘੱਟ ਆ, ਟੀਚਰ ਜ਼ਿਆਦਾ ਨੇ, ਯਾਨੀ ਕਿ ਇਸ ਲਈ ਮਾਪਿਆਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਦਾ ਫਾਇਦਾ ਲੈਣਾ ਤਾਂ ਬੱਚੇ ਆਪਣੇ ਸਰਕਾਰੀ ਸਕੂਲਾਂ 'ਚ ਲੈ ਕੇ ਆਉਣੇ ਚਾਹੀਦੇ।
ਜੀ, ਸਾਡੇ ਮਾਣਯੋਗ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ, ਹਲਕਾ ਨਾਭਾ ਦੀ ਰਹਿਨੁਮਾਈ ਹੇਠ ਸਾਡੇ ਇੱਕ ਸੌ ਇਕਤਾਲੀ ਪੰਚਾਇਤਾਂ ਨੇ ਜੀ, ਵਿਕਾਸ ਕਾਰਜ ਚੱਲ ਰਹੇ ਨੇ।
ਅਹ ਕਿੰਨਾ ਕੁ ਅਮਾਉਂਟ ਆ ਚੁੱਕੀ ਆ ਜੋ ਲੱਗ ਚੁੱਕੀ ਆ ਪਿੰਡਾਂ 'ਚ?
ਅ, ਸਾਡਾ ਇੱਕ ਕਰੋੜ ਇਕਤਾਲੀ ਲੱਖ ਦਾ ਜਿਹੜਾ ਹੈਗਾ ਜੀ ਪ੍ਰਪੋਜ਼ਲ ਤਿਆਰ ਹੈ ਤੇ ਬਾਕੀ ਜਿਹੜੀਆਂ ਪਹਿਲਾਂ ਗ੍ਰਾਂਟਾਂ ਆਈਆਂ ਸੀ, ਉਹ ਲੱਗ ਰਹੀਆਂ ਨੇ।
ਪੰਜਾਬ 'ਚ ਇੱਦਾਂ ਦਾ ਉੱਦਮ ਪਹਿਲੀ ਵਾਰ ਕਿਸੇ ਸਰਕਾਰ ਨੇ ਲਿਆ ਕਿ ਸਾਡੇ ਜਿਹੜੇ ਪ੍ਰਾਇਮਰੀ ਸਕੂਲ ਨੇ, ਜਿਹੜੀ ਸਾਡੀ ਰੀੜ੍ਹ ਦੀ ਹੱਡੀ ਆ ਸਿੱਖਿਆ ਦੀ, ਉਹਨੂੰ ਜਿਹੜਾ ਪ੍ਰਫੁੱਲਤ ਕਰਨ ਦੀ ਸਕੀਮ ਬਣਾਈ ਆ। ਔਰ ਜਿੰਨੇ ਉਦਘਾਟਨ ਹੋਏ ਨੇ, ਪਹਿਲਾਂ ਕੰਮ ਪੂਰੇ ਹੋਣ ਤੋਂ ਬਾਅਦ ਹੋਏ ਨੇ, ਨਹੀਂ ਤਾਂ ਆਮ ਪਿੰਡਾਂ ਜਾਂਦੇ ਹਾਂ, ਸਾਨੂੰ ਪੱਥਰ ਹੀ ਦਿਖਦੇ ਨੇ, ਉਹ ਤੋਂ ਬਾਅਦ ਜਿਹੜਾ ਉੱਥੇ ਕੋਈ ਨਾ ਕਮਰਾ ਦਿਖਦਾ। ਤਾਂ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਆ। ਦੂਜੀ ਜਿਹੜੀ ਸਰਕਾਰ ਆ, ਸਿੱਖਿਆ ਕ੍ਰਾਂਤੀ 'ਚ ਸਕੂਲਾਂ 'ਚ ਲੈਬ ਔਰ ਫਰਨੀਚਰ, ਉਹਦੇ ਨਾਲ ਨਾਲ ਜਿਹੜਾ ਸਟਾਫ ਆ ਉਹਨੂੰ ਤਰਜੀਹ ਦਿੱਤੀ ਜਾ ਰਹੀ ਆ। ਅੱਜ ਸਕੂਲਾਂ ਦੇ ਵਿੱਚ ਜਿਹੜੇ ਆ ਪ੍ਰਾਈਵੇਟ ਸਕੂਲਾਂ ਤੋਂ ਜਿਹੜੇ ਬੱਚੇ ਹਟ ਕੇ ਸਰਕਾਰੀ ਸਕੂਲਾਂ ਨੂੰ ਉਹਨਾਂ ਦੇ ਮਾਪੇ ਤੇ ਬੱਚੇ ਤਰਜੀਹ ਦੇਣ ਲੱਗੇ ਆ। ਅੱਜ ਮੇਰੇ ਖਿਆਲ 'ਚ ਕਿਸ ਟਾਈਮ 'ਚ ਸਿਫਾਰਸ਼ ਦੀ ਲੋੜ ਨਹੀਂ ਪੈਂਦੀ ਸੀ, ਅੱਜ ਸਕੂਲ 'ਚ ਦਾਖਲਾ ਲੈਣ ਵੀ ਸਰਕਾਰੀ ਸਕੂਲਾਂ 'ਚ ਲੋਕ ਸਿਫਾਰਸ਼ ਕਰਦੇ ਨੇ ਵੀ ਸਾਡੀਆਂ ਸੀਟਾਂ ਵਧਾਈਆਂ ਜਾਣ। ਆਉਣ ਵਾਲੇ ਸਮੇਂ 'ਚ ਜਿਹੜੇ ਆ ਇਹਨਾਂ ਦੇ ਬਹੁਤ ਵਧੀਆ ਨਤੀਜੇ ਪੰਜਾਬ ਨੂੰ ਮਿਲਣਗੇ ਔਰ ਪੰਜਾਬ ਇੱਕ ਮੋਹਰੀ ਸੂਬਾ ਬਣੂਗਾ ਸਿੱਖਿਆ 'ਚ।